ਅਸੀਂ ਸਾਰਿਆਂ ਦੇ ਸੱਜਣ ਆ। ਫੇਰ ਕੁਛ ਇਹ ਵੀ ਭੁਲੇਖੇ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ ਕਿ ਜਿਹੜੇ 2 ਦਸੰਬਰ ਨੂੰ ਹੁਕਮਨਾਮੇ ਜਾਰੀ ਹੋਏ ਨੇ, ਉਹਨਾਂ ਦੇ ਬਾਰੇ ਸ਼ਾਇਦ ਜਿਹੜੇ ਨਵੇਂ ਸਿੰਘ ਸਾਹਿਬ ਨੇ ਇਹ ਪਤਾ ਨਹੀਂ ਕੀ ਕਰਨਗੇ। ਮੈਂ ਸਾਰੀ ਕੌਮ ਨੂੰ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੇ ਵੀ ਹੁਕਮਨਾਮੇ 2 ਦਸੰਬਰ ਨੂੰ ਗੁਰਮਤ ਦੀ ਰੌਸ਼ਨੀ ਦੇ ਵਿੱਚ ਨਿਕਲੇ ਨੇ, ਕਿਉਂਕਿ ਜਿਹੜੇ ਵੀ ਹੁਕਮਨਾਮੇ ਗੁਰਮਤ ਦੀ ਰੌਸ਼ਨੀ ਦੇ ਵਿੱਚ ਨਿਕਲਦੇ ਨੇ, ਉਹਨਾਂ ਹੁਕਮਨਾਮਿਆਂ ਦੇ ਵਿੱਚ ਕੋਈ ਵੀ ਫੇਰ ਬਦਲ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਨੂੰ ਕੋਈ ਹੱਕ ਹੈ। ਜਿੱਥੋਂ ਤੱਕ ਹੋਰ ਛੋਟੇ-ਛੋਟੇ ਮਸਲੇ ਨੇ, ਭਰਤੀ ਦਾ ਮਸਲਾ ਹੈ ਜਾਂ ਮੈਂਬਰੀ ਜਿਹੜੀ ਕਮੇਟੀ ਹੈ 5 ਜਾਂ 7 ਮੈਂਬਰੀ, ਉਹਦੇ ਬਾਰੇ ਨਜ਼ਰਸਾਨੀ ਕੀਤੀ ਜਾ ਸਕਦੀ ਹੈ। ਪਰ ਮੈਂ ਇਹ ਤਖਤ ਸਾਹਿਬ ਦੀ ਫਸੀਲ ਤੋਂ ਸਮੂਹ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ 2 ਦਸੰਬਰ ਨੂੰ ਹੁਕਮਨਾਮੇ ਗੁਰਮਤ ਦੀ ਰੌਸ਼ਨੀ ਦੇ ਵਿੱਚ, ਕਿਉਂਕਿ ਜਿਹੜੇ ਹੁਕਮਨਾਮੇ ਨਿਕਲਦੇ ਨੇ ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ। ਇਦਾਂ ਦੀ ਕੋਈ ਵੀ ਗੱਲ ਨਹੀਂ ਹੈ। ਸਾਡੀ ਇੱਕੋ ਇੱਕ ਮਨਸ਼ਾ ਜਿਹੜੀ ਆ ਉਹ ਪੰਥ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਸਭ ਜਾਣਦੇ ਆ।